ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv tv ਅਤੇ ਨਿਊਜ਼ ਟੂਡੇ ਪੰਜਾਬ ਤੇ ਮੈਂ ਯੁਵਰਾਜ ਹਸਨ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਲਾਕ ਭਵਾਨੀਗੜ੍ਹ ਦੇ ਨੇੜਲੇ ਪਿੰਡ ਆਲੋਵਰਖ ਦੀਆਂ। ਜੀ ਬਿਲਕੁਲ, ਤੁਹਾਨੂੰ ਜਾਣਕਾਰੀ ਵੀ ਦੇ ਦਿੰਦੇ ਹਾਂ, ਪਿਛਲੇ ਦਿਨ ਹੀ ਪੰਜਾਬ ਸਰਕਾਰ ਦੇ ਵੱਲੋਂ ਪੰਚਾਇਤੀ ਚੋਣਾਂ ਨੇ ਜਿਹੜੀਆਂ ਕਰਵਾਈਆਂ ਗਈਆਂ ਨੇ ਤੇ ਸਹੁੰ ਚੁੱਕ ਸਮਾਗਮ ਵੀ ਜਿਹੜੇ ਕੀਤੇ ਗਏ ਨੇ। ਸੋ ਜਿਸ ਤੋਂ ਬਾਅਦ ਪਿੰਡ ਦੀਆਂ ਪੰਚਾਇਤਾਂ ਦੇ ਵੱਲੋਂ ਆਪਣੇ ਕੰਮ ਵੀ ਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਸੋ ਜਿਸ ਨੂੰ ਲੈ ਕੇ ਪਿੰਡ ਆਲੋਵਰਖ ਦੇ ਵੱਲੋਂ ਇੱਕ ਵੱਖਰਾ ਜਿਹੜਾ ਉਪਰਾਲਾ ਕੀਤਾ ਗਿਆ। ਸੋ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਨੇ ਜਿਹੜੇ ਪਾਏ ਗਏ ਨੇ ਤੇ ਜਿਸ ਤੋਂ ਬਾਅਦ ਕੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾ ਰਹੀ ਹੈ। ਸੋ ਦੇਖ ਸਕਦੇ ਹੋ, ਵਿਸ਼ੇਸ਼ ਤੌਰ ਤੇ ਸੰਗਰੂਰ ਤੋਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਤੇ ਜ਼ਿਲ੍ਹਾ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋ ਨੇ ਜਿਹੜੇ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਦਫ਼ਤਰ ਦਾ ਉਦਘਾਟਨ ਹੈ ਜਿਹੜਾ, ਪੰਚਾਇਤ ਘਰ ਦੇ ਨਵੇਂ ਦਫ਼ਤਰ ਦਾ ਉਦਘਾਟਨ ਹੈ ਜਿਹੜਾ ਉਹ ਕੀਤਾ ਜਾ ਰਿਹਾ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੰਗਰੂਰ ਤੋਂ ਹਲਕਾ ਵਿਧਾਇਕ ਨੇ ਜਿਹੜੇ ਉਹ ਨਵੇਂ ਚੁਣੇ ਸਰਪੰਚ ਤੇ ਪੰਚਾਇਤ ਦੇ ਨਾਲ ਗੱਲਬਾਤ ਕਰ ਰਹੇ ਨੇ। ਮੰਗਾਂ ਨੇ ਜਿਹੜੀਆਂ ਪੰਚਾਇਤ ਦੇ ਵੱਲੋਂ ਹਲਕਾ ਵਿਧਾਇਕ ਦੇ ਕੋਲ ਰੱਖੀਆਂ ਜਾ ਰਹੀਆਂ ਨੇ। ਸੋ ਇਸ ਸੰਬੰਧੀ ਹਲਕਾ ਵਿਧਾਇਕ ਦੇ ਨਾਲ ਵੀ ਗੱਲਬਾਤ ਕਰੀ ਹੈ ਤੇ ਉੱਥੇ ਹੀ ਗੱਲਬਾਤ ਕਰੀ ਹੈ ਜ਼ਿਲ੍ਹਾ ਪ੍ਰਧਾਨ ਇਵੈਂਟ ਮੈਨੇਜਮੈਂਟ ਸੰਗਰੂਰ ਦੇ ਜਿਹੜੇ ਪ੍ਰਧਾਨ ਨੇ ਗੁਰਪ੍ਰੀਤ ਸਿੰਘ ਫੌਜੀ, ਜੋ ਕਿ ਪਿੰਡ ਆਲੋਵਰਖ ਦੇ ਰਹਿਣ ਵਾਲੇ ਨੇ ਤੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਨੇ। ਸੋ ਉਹ ਵੀ ਪਿੰਡ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਦਾ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਤੇ ਗੁਰਮੇਲ ਸਿੰਘ ਘਰਾਚੋ ਦਾ ਵਿਸ਼ੇਸ਼ ਤੌਰ ਤੇ ਜਿਹੜਾ ਪਹੁੰਚਣ ਤੇ ਧੰਨਵਾਦ ਵੀ ਕੀਤਾ ਗਿਆ। ਸੋ ਉੱਥੇ ਹੀ ਹਲਕਾ ਵਿਧਾਇਕ ਦੇ ਵੱਲੋਂ ਪਿੰਡ ਵਾਸੀਆਂ ਦਾ ਤੇ ਸਮੂਹ ਪੰਚਾਇਤ ਨੂੰ ਜਿਹੜੀ ਮੁਬਾਰਕਬਾਦ ਦਿੱਤੀ ਗਈ ਹੈ, ਕਿਉਂਕਿ ਨਵੀਂ ਚੁਣੀ ਪੰਚਾਇਤ ਹੈ ਜਿਹੜੀ ਉਹ ਪੰਜ ਸਾਲ ਪਿੰਡ ਦੇ ਲਈ ਕੰਮ ਕਰੇਗੀ। ਸੋ ਉਸ ਇਸ ਮੌਕੇ ਹਲਕਾ ਵਿਧਾਇਕ ਦੇ ਵੱਲੋਂ ਮੁਬਾਰਕਬਾਦ ਵੀ ਦਿੱਤੀ ਗਈ ਤੇ ਪੰਚਾਇਤ ਨੂੰ ਵਿਸ਼ਵਾਸ ਵੀ ਹੈ ਜਿਹੜਾ ਦਿਵਾਇਆ ਗਿਆ ਕਿ ਪੰਜਾਬ ਸਰਕਾਰ ਉਹਨਾਂ ਦੇ ਨਾਲ ਮੋਢਾ ਦੇ ਨਾਲ ਮੋਢਾ ਜੋੜ ਕੇ ਜਿਹੜਾ ਖੜੀ ਹੈ। ਹਲਕਾ ਵਿਧਾਇਕ ਖੁਦ ਪਿੰਡ ਵਾਸੀਆਂ ਦੇ ਨਾਲ ਨੇ, ਹਰ ਇੱਕ ਤਰ੍ਹਾਂ ਦੇ ਕੰਮ ਨੂੰ ਜਿਹੜਾ ਉਹ ਕਰਵਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਨਗੇ, ਪਿੰਡ ਦੇ ਲਈ ਹਰ ਇੱਕ ਵਿਕਾਸ ਕਾਰਜ ਹੈ ਉਹ ਕਰਨਗੇ। ਇਸ ਮੌਕੇ ਹਲਕਾ ਵਿਧਾਇਕ ਨੇ ਜਾਣਕਾਰੀ ਵੀ ਦਿੱਤੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਪਿੰਡ ਆਲੋਵਰਖ ਨੂੰ ਵਧੀਆ ਤੋਂ ਵਧੀਆ ਕੰਮ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ। ਖੇਡ ਮੈਦਾਨ ਦੀ ਗੱਲਬਾਤ ਕਰੀਏ, ਉਹ ਦਿੱਤੇ ਜਾ ਰਹੇ ਨੇ, ਲਗਾਤਾਰ ਪਿੰਡ ਦੇ ਲਈ ਸੀਵਰੇਜ ਦਾ ਕੰਮ ਵੀ ਕਰਵਾਇਆ ਜਾ ਰਿਹਾ। ਸੋ ਹੋਰ ਵੀ ਜੋ ਵੀ ਪਿੰਡ ਦੇ ਜਿਹੜੇ ਨਵੀਂ ਚੁਣੀ ਪੰਚਾਇਤ ਹੈ ਕੋਈ ਵੀ ਕੰਮ ਰੱਖੇਗੀ, ਉਸ ਨੂੰ ਹਰ ਇੱਕ ਕੰਮ ਨੂੰ ਜਿਹੜਾ ਹੱਲ ਕਰਵਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾਵੇਗੀ। ਸੋ ਕੀ ਕਹਿਣਾ ਇਸ ਮੌਕੇ ਹੋਰ ਤੁਹਾਨੂੰ ਉਹ ਵੀ ਸੁਣਾਉਣਾ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਡੇ ਪ੍ਰੈਸ ਜਿਹੜੀ ਭਵਾਨੀਗੜ੍ਹ ਦੀ ਹੈ ਪਹੁੰਚਣ ਤੇ ਤੁਹਾਨੂੰ ਜੀ ਆਇਆਂ ਨੂੰ, ਤੁਹਾਡਾ ਨਿੱਘਾ ਸਵਾਗਤ ਹੈ ਸਾਡੀ ਨਵੀਂ ਬਣੀ ਪੰਚਾਇਤ ਵੱਲੋਂ। ਤੇ ਨਾਲ ਹੀ ਤੁਹਾਡੇ ਸਵਾਲ ਦਾ ਜਵਾਬ ਹੈ ਜੀ ਕਿ ਅਸੀਂ ਨੇ ਇੱਕ ਆਪਣੇ ਪਿੰਡ ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਤੁਸੀਂ ਸਾਨੂੰ ਥਾਪ ਕੇ ਸਾਨੂੰ ਤਾਕਤ ਬਖਸ਼ ਦੋਗੇ, ਅਸੀਂ ਤੁਹਾਡਾ ਪਿੰਡ ਦੀ ਸੱਥ ਦੇ ਵਿੱਚ ਧੰਨਵਾਦ ਕਰਾਂਗੇ, ਸਾਰੇ ਮੈਂਬਰ ਸਰਪੰਚ ਨੂੰ ਨਾਲ ਲੈ ਕੇ। ਸੋ ਅਸੀਂ ਅੱਜ ਆਪਣੇ ਵਾਅਦੇ ਦੇ ਮੁਤਾਬਕ ਆਪਣੇ ਪਿੰਡ ਵਾਲਿਆਂ ਦਾ ਧੰਨਵਾਦ ਕੀਤਾ ਜੀ, ਉਹਨਾਂ ਨਾਲ ਚਾਹ ਪਾਣੀ ਦੀ ਪਾਰਟੀ ਕੀਤੀ ਹੈ। ਬਹੁਤ ਬਹੁਤ ਧੰਨਵਾਦ ਹੈ ਮੇਰੇ ਪਿੰਡ ਵਾਲਿਆਂ ਦਾ।
ਆਖਰ ਗੱਲ ਕਰੀਏ ਐਮਐਲਏ ਸਾਹਿਬ ਨੇ ਤੁਹਾਨੂੰ ਕੁਝ ਮੰਗਾਂ ਰੱਖੀਆਂ ਨੇ, ਕੀ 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 ਆਸ਼ਵਾਸਨ?
ਦੇਖੋ, ਜਿਸ ਤਰ੍ਹਾਂ ਸਾਡੀ ਸਰਕਾਰ, ਮੈਂ ਇੱਥੇ ਗੱਲ ਜ਼ਰੂਰ ਕਰੂੰਗਾ ਵੀ ਲੱਗੀ ਹੋਈ ਹੈ ਹਰੇਕ ਕੰਮਾਂ ਦੇ ਲਈ, ਚਾਹੇ ਅੱਜ ਜਿਵੇਂ ਮੁੱਖ ਮੰਤਰੀ ਸਾਹਿਬ ਅੱਜ ਹੀ ਦਿੜਬੇ ਉਦਘਾਟਨ ਕਰਨ ਵਾਸਤੇ ਆ ਰਹੇ ਨੇ, ਸੋ ਉਸੇ ਤਰ੍ਹਾਂ ਹੀ ਪਿੰਡ ਲੈਵਲ ਦੀਆਂ ਛੋਟੀਆਂ ਮੰਗਾਂ ਸੀ, ਮੁਹੱਲਾ ਕਲੀਨਿਕ, ਡੰਗਰਾਂ ਵਾਲਾ ਹਸਪਤਾਲ, ਜਿਹੜੇ ਕਿ ਪਹਿਲਾਂ ਸਾਡੇ ਪਿੰਡ 'ਚ ਹੁੰਦੇ ਸੀਗੇ ਤੇ ਸਮੇਂ ਦੇ ਨਾਲ ਨਾਲ ਸਰਕਾਰੀ ਤੰਤਰ ਤੇ ਕੰਟਰੋਲ ਨਹੀਂ ਹੋਇਆ ਹੈਗਾ, ਤਾਂ ਉਹ ਕਿਤੇ ਨਾ ਕਿਤੇ ਸਾਡੇ ਹੱਥੋਂ ਚਲੇ ਗਏ, ਤਾਂ ਉਹੀ ਅਸੀਂ ਦੁਬਾਰਾ ਮੰਗਾਂ ਕੀਤੀਆਂ ਨੇ। ਸੋ ਮੈਨੂੰ ਆਸ ਹੈ ਕਿ ਸਾਡੇ ਐਮਐਲਏ ਸਾਹਿਬ, ਸਾਡੀ ਸਰਕਾਰ ਇਸ ਤੇ ਪੂਰਨ ਗੌਰ ਕਰਕੇ ਸਾਨੂੰ ਇਹ ਸਹੂਲਤਾਂ ਦੇਣਗੇ।
ਪੰਜਾਬ ਸਰਕਾਰ ਇੱਕ ਨਾਭਾ ਰੋਡ ਦਾ ਨਾਮ ਉਪਰਾਲਾ ਕਰ ਰਹੀ ਹੈ ਆਲੋਵਰਖ ਦੇ ਗੁਰਦੁਆਰੇ ਦੇ ਤਰਜ਼ ਤੇ ਦੀਵਾਨ ਟੋਡਰਮੱਲ ਨਾਮ ਰੱਖਿਆ ਜਾ ਰਿਹਾ, ਕੀ ਕਹੋਗੇ?
ਦੇਖੋ, ਸਾਡੇ ਪਿੰਡ ਲਈ ਇਹ ਬੜੇ ਭਾਗਾਂ ਵਾਲੀ ਗੱਲ ਹੈ। ਮੈਂ ਇੱਥੇ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਜਦੋਂ ਬਾਬਾ ਟੋਡਰ ਮੱਲ ਜੀ ਨੇ, ਜਿਹੜੇ ਕਿ ਕਾਕੜੇ ਪਿੰਡ ਦੇ ਰਹਿਣ ਵਾਲੇ ਸੀ, ਸਭ ਤੋਂ ਮਹਿੰਗੀ ਧਰਤੀ ਨੂੰ ਖਰੀਦ ਕੇ ਮੋਹਰਾਂ ਵਿਛਾ ਕੇ ਉੱਥੋਂ ਸੰਸਕਾਰ ਕੀਤਾ ਸੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦਾ, ਉਹ ਅਸਥੀਆਂ ਸਾਡੇ ਨਗਰ ਦੇ ਵਿੱਚ, ਸਾਡੇ ਗੁਰੂ ਘਰ ਜਿੱਥੇ ਬਣੇ ਹੋਏ ਨੇ, ਉੱਥੇ ਅੱਜ ਵੀ ਮੌਜੂਦ ਨੇ ਤੇ ਉਹ ਨਗਰ ਕੀਰਤਨ ਦੀ ਸਮਾਪਤੀ ਸਾਡੇ ਪਿੰਡ ਆ ਕੇ ਹੁੰਦੀ ਹੈ। ਤਾਂ ਜੇ ਮੇਰੀ ਸਰਕਾਰ, ਸਾਡੀ ਸਰਕਾਰ ਇਹ ਇਸ ਤਰ੍ਹਾਂ ਦਾ ਨਾਂ ਦਿੰਦੀ ਹੈ ਉਸ ਸੜਕ ਨੂੰ, ਉਸ ਰੋਡ ਨੂੰ, ਤਾਂ ਸਾਡੇ ਪਿੰਡ ਲਈ, ਸਮੁੱਚੇ ਇਸ ਇਲਾਕੇ ਲਈ, ਭਵਾਨੀਗੜ੍ਹ ਇਲਾਕੇ ਲਈ ਬੜੇ ਵੱਡੇ ਭਾਗਾਂ ਵਾਲੀ ਗੱਲ ਹੋਵੇਗੀ। ਧੰਨਵਾਦ ਕਰਾਂਗੇ ਜੀ ਸਰਕਾਰ ਦਾ।
ਬਹੁਤ ਖੁਸ਼ੀ ਹੈ ਔਰ ਬਹੁਤ ਵਧਾਈ ਹੈ ਸਾਰੀ ਪੰਚਾਇਤ ਨੂੰ, ਸਾਰੇ ਨਗਰ ਨੂੰ ਕਿ ਜਿਨ੍ਹਾਂ ਨੇ ਰਲ ਮਿਲ ਕੇ ਜਿਹੜਾ ਲੋਕਤੰਤਰ ਦਾ ਥੰਮ, ਜਿਹੜੀਆਂ ਪੰਚਾਇਤਾਂ ਨੇ, ਜਿਹੜੀਆਂ ਕਿ ਕਹਿ ਸਕਦੇ ਹਾਂ ਕਿ ਸਾਡੀ ਜਿਹੜੀ ਸਭ ਤੋਂ ਛੋਟੀ ਜਿਹੜੀ ਨਿਉਆਂ ਨੇ, ਜਿਹੜੀਆਂ ਜੜ੍ਹਾਂ ਨੇ, ਸੋ ਅੱਜ ਉਹ ਲੱਗੀਆਂ ਨੇ। ਔਰ ਪਿੰਡ ਦੇ ਨਗਰ ਨੇ, ਮੇਰੇ ਨਾਲ ਸਾਡੇ ਸਰਪੰਚ ਸਾਹਿਬਾ ਬੈਠੇ ਆ, ਜਿਨ੍ਹਾਂ ਨੂੰ ਸਾਰਿਆਂ ਨੇ ਸਾਥ ਦਿੱਤਾ, ਪਿਆਰ ਦਿੱਤਾ। ਅੱਜ ਖੁਸ਼ੀ ਦੇ ਵਿੱਚ ਨਗਰ ਦੇ ਵਿੱਚ ਇਹਨਾਂ ਨੇ ਸ਼ੁਕਰਾਨੇ ਵਜੋਂ ਜਿਹੜਾ ਅੱਜ ਪਾਠ ਕਰਾਇਆ ਸੀਗਾ, ਜਿਨ੍ਹਾਂ ਦੇ ਭੋਗ ਪਏ ਨੇ, ਸੋ ਬਹੁਤ ਖੁਸ਼ੀ ਹੋਈ ਹੈ। ਔਰ ਇਹ ਦਫ਼ਤਰ ਖੋਲਿਆ ਪੰਚਾਇਤ ਨੇ, ਇਹ ਵੀ ਇੱਕ ਨਿਵੇਕਲੀ ਜਿਹੜੀ ਪਹਿਲ ਹੈਗੀ ਆ, ਸੋ ਇਹਦੇ ਲਈ ਵੀ ਮੈਂ ਵਧਾਈ ਦਿੰਦੀ ਆ ਕਿ ਲੋਕਾਂ ਨੂੰ ਜਿਹੜੇ ਵੀ ਕੰਮਕਾਰ ਨੇ, ਜਿਹੜੀਆਂ ਸਮੱਸਿਆਵਾਂ ਨੇ, ਉਹ ਜ਼ਰੂਰ ਉਰੇ ਜਿਹੜਾ ਪਹਿਰਾ ਦਿਆ ਕਰਨਗੇ। ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਪਿੰਡ ਨੇ ਕੁਝ ਮੰਗਾਂ ਰੱਖੀਆਂ ਨੇ ਜੀ, ਉਹਦੇ ਬਾਰੇ ਕਿਵੇਂ?
ਬਿਲਕੁਲ, ਮੰਗਾਂ ਤਾਂ ਦੇਖੋ, ਇਹ ਤਾਂ ਨਗਰ ਐਸਾ ਨਗਰ ਹੈ ਕਿ ਇਤਿਹਾਸਿਕ ਨਗਰ ਹੈ।
ਅਹ ਜਿੱਥੇ ਮਾਤਾ ਗੁਜਰੀ, ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਫੁੱਲ ਨੇ ਜਿਹੜੇ ਇਸ ਨਗਰ ਦੇ ਵਿੱਚ ਜਿਹੜੇ ਉਹਨਾਂ ਦੇ ਆਏ, ਔਰ ਬਹੁਤ ਇਤਿਹਾਸਿਕ ਨਗਰ ਹੈ। ਤੇ ਇਸ ਨਗਰ ਦੇ ਵਿੱਚ ਜਿੰਨੀ ਸੇਵਾ, ਚਾਹੇ ਮੈਂ ਗੱਲ ਕਰ ਲਾਂ ਅੱਡੇ ਦੇ ਉੱਤੇ ਜਿਹੜਾ, ਕਿਉਂਕਿ ਲੰਗਰ ਲੱਗਦੇ ਨੇ, ਪਾਠ ਹੁੰਦੇ ਨੇ, ਨਗਰ ਕੀਰਤਨ ਸ- ਜਿਹੜੇ ਫਤਿਹਗੜ੍ਹ ਸਾਹਿਬ ਤੋਂ ਆਉਂਦੇ ਨੇ, ਤਾਂ ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਕਿ ਜਿਹੜਾ ਉੱਥੇ ਪ੍ਰੋਪਰ ਜਿਹੜਾ ਸ਼ੈੱਡ ਜਿਹੜਾ ਬਣਾਇਆ ਜਾਵੇ। ਸੋ ਅਹ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਉਹ ਸ਼ੈੱਡ ਵੀ ਜਿਹੜਾ ਪਿਛਲੇ ਸਾਲ ਹੀ ਬਣਾ ਕੇ ਜਿਹੜਾ ਅਹ, ਲੋਕ ਅਰਪਿਤ ਅਰਪਿਤ ਕਰ ਦਿੱਤਾ ਗਿਆ ਸੀਗਾ। ਤੇ ਇਹਦੇ ਨਾਲ ਹੀ ਗੁਰੂ ਘਰ ਨੂੰ ਸੀਵਰੇਜ ਦੀ ਜਿਹੜੀ ਮੰਗ ਸੀਗੀ, ਉਹ ਵੀ ਸੀਵਰੇਜ ਵੀ ਪਾ ਕੇ ਦੇ ਦੇ ਦਿੱਤਾ ਗਿਆ ਇਹਨਾਂ ਨੂੰ। ਪਿੰਡ ਦੇ ਵਿੱਚ ਇੱਕ ਜਿਹੜੀ ਅਹ, ਪੈਲਸ ਜਿਹੜਾ ਅਸੀਂ ਕਹਿ ਲਈਏ ਕਿ ਇੱਕ ਪੰਚਾਇਤ ਘਰ, ਇੱਕ ਮਿੰਨੀ ਪੈਲਸ ਦੇ ਤੌਰ ਤੇ ਜਿਹੜਾ ਉਹ ਵੀ ਇਹਨਾਂ ਦਾ ਕੰਮ ਜਿਹੜਾ ਚੱਲ ਰਿਹਾ। ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਜੋੜਨ ਲਈ ਜਿਹੜਾ ਸਟੇਡੀਅਮ ਆ, ਉਹਦਾ ਕੰਮ ਵੀ ਜਿਹੜਾ ਉਹ ਚੱਲ ਰਿਹਾ ਜੋਰਾਂ ਦੇ ਉੱਤੇ। ਉਹਦੇ ਨਾਲ ਹੀ ਜਿਹੜਾ ਲਾਇਬ੍ਰੇਰੀ ਹੈ ਇਹਨਾਂ ਨੂੰ ਅਹ ਜਿਹੜੀ ਉਹ ਉਹ ਵੀ। ਸੋ ਜਿੰਨੇ ਵੀ ਕੰਮ ਨੇ, ਚਾਹੇ ਇਹ ਤਾਂ ਜਿਹੜੀਆਂ ਮੰਗਾਂ ਨੇ, ਕੋਈ ਗ- ਲਾਈਟਾਂ ਨੇ, ਕੋਈ ਸੀਵਰੇਜ ਜਾਂ ਗਲੀਆਂ ਨਾਲੀਆਂ ਨੇ, ਸੋ ਜਿੰਨੇ ਵੀ ਵਾਅਦੇ ਨੇ ਪੰਚਾਇਤ ਨੇ ਜਿਹੜੇ ਕੀਤੇ ਨੇ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਆਪਾਂ ਹਰ ਇੱਕ ਕੰਮ ਆ ਜਿਹੜਾ ਰਲ ਮਿਲ ਕੇ ਆਉਣ ਵਾਲੇ ਸਮੇਂ 'ਚ ਨੇਪਰੇ ਚੜਾਵਾਂਗੇ।